ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਸੋ ਬੜੇ ਭਾਗਾਂ ਵਾਲੇ ਹਾਂ ਜੋ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਹੁਕਮ ਦੇ ਰਾਹੀਂ ਸਾਨੂੰ ਸਮਝਾਉਣਾ ਕਰ ਰਹੇ ਹਨ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਸਾਨੂੰ ਹਰ ਵੇਲੇ ਪਰਮਾਤਮਾ ਨੂੰ ਨਮਸਕਾਰ ਕਰਨੀ ਚਾਹੀਦੀ ਹੈ, ਹਰ ਵੇਲੇ ਪਰਮਾਤਮਾ ਦੇ ਗੁਣ ਗਾਉਣੇ ਚਾਹੀਦੇ ਹਨ। ਵੱਡੇ ਭਾਗ ਭੇਟੇ ਗੁਰਦੇਵਾ। ਫਿਰ ਸਤਿਗੁਰਾਂ ਦੀ ਕਿਰਪਾ ਹੋ ਜਾਂਦੀ ਹੈ, ਫਿਰ ਸਾਨੂੰ ਵੱਡੀ ਕਿਸਮਤ ਦੇ ਨਾਲ ਗੁਰੂ ਮਿਲ ਪੈਂਦਾ ਹੈ। ਕੋਟ ਅਪਰਾਧ ਮਿਟੇ ਹਰ ਸੇਵਾ। ਪਰਮਾਤਮਾ ਦੀ ਸੇਵਾ ਭਗਤੀ ਕਰਨ ਦੇ ਨਾਲ ਕਰੋੜਾਂ ਪਾਪ ਮਿਟ ਜਾਂਦੇ ਹਨ। ਸੋ ਸਤਿਗੁਰਾਂ ਨੇ ਸਾਨੂੰ ਇਹ ਸਰੀਰ ਬਖਸ਼ਿਆ ਹੈ, ਤਾਂ ਸਾਨੂੰ ਸਮਝਣਾ ਚਾਹੀਦਾ ਹੈ ਕਿ ਇਹ ਸਾਡਾ ਜੋ ਸਰੀਰ ਹੈ, ਸੋ ਪਰਮਾਤਮਾ ਨੇ ਸਾਨੂੰ ਕਿਸ ਕੰਮ ਵਾਸਤੇ ਦਿੱਤਾ ਹੈ। ਅਸੀਂ ਇਸ ਨੂੰ ਅਜਾਈਂ ਗਵਾ ਰਹੇ ਹਾਂ। ਇਹ ਸਰੀਰ ਬਹੁਤ ਬੇਸ਼ਕੀਮਤੀ ਹੈ, ਇਸ ਸਰੀਰ ਦੀ ਕੋਈ ਕੀਮਤ ਨਹੀਂ ਹੈ, ਪਰ ਅਸੀਂ ਇਸ ਨੂੰ ਕੌਡੀਆਂ ਦੇ ਭਾਅ ਹੀ ਗਵਾ ਰਹੇ ਹਾਂ। ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ ਕਿ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਕਿ ਜਿਹੜੇ ਕੰਮ ਵਾਸਤੇ ਪਰਮਾਤਮਾ ਨੇ ਤੈਨੂੰ ਇਹ ਸਰੀਰ ਬਖਸ਼ਿਆ ਸੀ, ਤੂੰ ਉਸ ਕੰਮ ਵਾਸਤੇ ਇਹ ਸਰੀਰ ਨੂੰ ਲਾਇਆ ਹੀ ਨਹੀਂ, ਹੋਰ ਕੰਮਾਂ ਦੇ ਵਿੱਚ ਹੀ ਖਚਤ ਰਹਿੰਦਾ ਹੈ। ਸੋ ਜਿਸ ਤਰ੍ਹਾਂ ਇੱਕ ਵਾਰ ਇੱਕ ਰਾਜਾ ਸੀ, ਉਹ ਸ਼ਿਕਾਰ ਖੇਡਣ ਵਾਸਤੇ ਜੰਗਲ ਦੇ ਵਿੱਚ ਚਲਿਆ ਜਾਂਦਾ ਹੈ, ਆਪਣੇ ਨਾਲ ਸਿਪਾਹੀ ਲੈ ਲੈਂਦਾ ਹੈ। ਸੋ ਜਦੋਂ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦਾ ਹੈ ਤਾਂ ਉਸ ਨੂੰ ਦੂਰ ਇੱਕ ਹਿਰਨ ਦਿਸਦਾ ਹੈ। ਉਹ ਹਿਰਨ ਦਾ ਸ਼ਿਕਾਰ ਕਰਦਾ ਕਰਦਾ ਜੰਗਲ ਦੇ ਬਹੁਤ ਅੰਦਰ ਚਲਾ ਜਾਂਦਾ ਹੈ। ਜੋ ਉਸ ਦੇ ਨਾਲ ਸਿਪਾਹੀ ਹੁੰਦੇ ਹਨ, ਉਹ ਵੀ ਉਸ ਤੋਂ ਵਿਛੜ ਜਾਂਦੇ ਹਨ।
ਸੋ ਜੋ ਜੰਗਲ ਹੁੰਦੇ ਸਨ ਪੁਰਾਣੇ ਸਮਿਆਂ ਦੇ ਵਿੱਚ, ਬਹੁਤ ਘਣੇ ਜੰਗਲ ਹੁੰਦੇ ਸਨ। ਜਿਸ ਨੂੰ ਜੰਗਲ ਦਾ ਰਸਤਾ ਪਤਾ ਹੁੰਦਾ ਸੀ, ਉਹੀ ਮਨੁੱਖ ਜਲਦੀ ਉਸ ਜੰਗਲ ਦੇ ਵਿੱਚੋਂ ਨਿਕਲ ਸਕਦਾ ਸੀ। ਨਹੀਂ, ਆਮ ਬੰਦਾ ਤਾਂ ਉਸ ਜੰਗਲ ਦੇ ਵਿੱਚ ਗੁਆਚ ਜਾਂਦਾ ਸੀ। ਇਸੇ ਤਰ੍ਹਾਂ ਜਿਹੜੇ ਰਾਜੇ ਦੇ ਸਿਪਾਹੀ ਸਨ, ਉਹਨਾਂ ਨੂੰ ਤਾਂ ਜੰਗਲ ਦਾ ਰਸਤਾ ਪਤਾ ਸੀ, ਪਰ ਰਾਜੇ ਨੂੰ ਕੋਈ ਭੇਤ ਨਹੀਂ ਸੀ ਵੀ ਜੰਗਲ ਦਾ ਰਸਤਾ ਕਿੱਧਰ ਨੂੰ ਜਾਂਦਾ ਹੈ, ਕਿੱਧਰ ਦੀ ਬਾਹਰ ਨਿਕਲਣਾ ਹੈ। ਉਹ ਘਣੇ ਜੰਗਲ ਦੇ ਵਿੱਚ ਅੰਦਰ ਜਾ ਕੇ ਫਸ ਗਿਆ। ਸੋ ਭੁੱਖ ਤੇਹ ਦੇ ਨਾਲ ਰਾਜੇ ਦਾ ਬੁਰਾ ਹਾਲ ਹੋ ਗਿਆ, ਤਾਂ ਬੇਹੋਸ਼ ਹੋ ਕੇ ਉਹ ਧਰਤੀ ਦੇ ਉੱਪਰ ਡਿੱਗ ਪਿਆ। ਸੋ ਨੇੜੇ ਹੀ ਕੋਈ ਲੱਕੜਹਾਰਾ ਜੰਗਲਾਂ ਦੇ ਵਿੱਚ ਲੱਕੜਾਂ ਕੱਟ ਰਿਹਾ ਸੀ। ਜਦੋਂ ਰਾਜੇ ਨੂੰ ਕੁਹਾੜਾ ਚੱਲਣ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਧਰ ਨੂੰ ਤੁਰ ਪਿਆ। ਜਾ ਕੇ ਉਸ ਦੇ ਕੋਲੋਂ ਫਰਿਆਦ ਕੀਤੀ ਤਾਂ ਉਸ ਲੱਕੜਹਾਰੇ ਨੇ ਰਾਜੇ ਨੂੰ ਪੀਣ ਵਾਸਤੇ ਪਾਣੀ ਦਿੱਤਾ, ਕਿਉਂਕਿ ਪਾਣੀ ਇੱਕ ਅਜਿਹੀ ਚੀਜ਼ ਹੈ ਜਿਸ ਨਾਲ ਅਸੀਂ ਬਹੁਤ ਟਾਈਮ ਤੱਕ ਜਿੰਦਾ ਰਹਿ ਸਕਦੇ ਹਾਂ। ਤਾਂ ਉਸ ਲੱਕੜਹਾਰੇ ਨੇ ਰਾਜੇ ਨੂੰ ਪਾਣੀ ਪਿਆਇਆ। ਉਸ ਦੇ ਕੋਲ ਕੁਝ ਖਾਣ ਵਾਸਤੇ ਚੀਜ਼ ਸੀ, ਕੋਈ ਰੋਟੀ ਸੀ, ਉਸ ਨੂੰ ਖਾਣ ਵਾਸਤੇ ਦਿੱਤੀ। ਰਾਜੇ ਦੀ ਜਾਨ ਬਚਾਈ ਲੱਕੜਹਾਰੇ ਨੇ। ਤਾਂ ਰਾਜਾ ਉਸ ਦੀ ਸੇਵਾ ਤੋਂ ਬਹੁਤ ਖੁਸ਼ ਹੋਇਆ। ਤਾਂ ਰਾਜੇ ਨੇ ਲੱਕੜਹਾਰੇ ਨੂੰ ਕਿਹਾ ਕਿ ਜਦੋਂ ਵੀ ਤੈਨੂੰ ਕਿਸੇ ਚੀਜ਼ ਦੀ ਕੋਈ ਲੋੜ ਹੋਵੇ ਤਾਂ ਤੂੰ ਮੇਰੇ ਮਹਿਲਾਂ ਦੇ ਵਿੱਚ ਆ ਕੇ ਮੈਥੋਂ ਕੋਈ ਵੀ ਚੀਜ਼ ਦੀ ਮੰਗ ਮੰਗ ਸਕਦਾ ਹੈ। ਮੈਂ ਤੇਰੀ ਹਰ ਇੱਕ ਮੰਗ ਪੂਰੀ ਕਰਾਂਗਾ, ਕਿਉਂਕਿ ਤੂੰ ਮੈਨੂੰ ਪਾਣੀ ਪਿਆ ਕੇ, ਭੋਜਨ ਛਕਾ ਕੇ ਮੇਰੀ ਜਿਹੜੀ ਭੁੱਖ ਹੈ ਉਹ ਮਿਟਾਈ ਹੈ, ਮੈਨੂੰ ਇੱਕ ਦੂਸਰਾ ਜਨਮ ਦਿੱਤਾ ਹੈ। ਤਾਂ ਰਾਜੇ ਨੇ ਆਪਣੀ ਇੱਕ ਨਿਸ਼ਾਨੀ ਉਸ ਲੱਕੜਹਾਰੇ ਨੂੰ ਦੇ ਦਿੱਤੀ ਕਿ ਇਹ ਦਿਖਾ ਕੇ ਤੂੰ ਮੇਰੇ ਮਹਿਲਾਂ ਦੇ ਵਿੱਚ ਆ ਕੇ ਮੈਨੂੰ ਮਿਲ ਸਕਦਾ ਹੈ। ਤਾਂ ਲੱਕੜਹਾਰੇ ਨੇ ਆ ਕੇ ਆਪਣੀ ਘਰਵਾਲੀ ਦੇ ਨਾਲ ਜਦੋਂ ਇਹ ਗੱਲ ਦੱਸੀ, ਆਪਣੀ ਘਰਵਾਲੀ ਨਾਲ ਗੱਲ ਕੀਤੀ, ਤਾਂ ਉਸ ਦੀ ਘਰਵਾਲੀ ਕਹਿਣ ਲੱਗੀ ਕਿ ਤੁਸੀਂ ਕੱਲ੍ਹ ਨੂੰ ਹੀ ਚਲੇ ਜਾਓ, ਕਿਉਂਕਿ ਬਾਅਦ ਦੇ ਵਿੱਚ ਇਹ ਨਹੀਂ ਪਤਾ ਰਾਜਾ ਤੁਹਾਨੂੰ ਭੁੱਲ ਜਾਵੇ। ਤੁਸੀਂ ਕੱਲ੍ਹ ਨੂੰ ਹੀ ਜਾਓ ਤੇ ਰਾਜੇ ਤੋਂ ਆਪਣਾ ਨਾਮ ਪ੍ਰਾਪਤ ਕਰਕੇ ਲੈ ਕੇ ਆਓ। ਤਾਂ ਉਹ ਲੱਕੜਹਾਰਾ ਦੂਸਰੇ ਦਿਨ ਉਹ ਰਾਜੇ ਦੇ ਮਹਿਲਾਂ ਦੇ ਵਿੱਚ ਚਲਾ ਗਿਆ। ਰਾਜੇ ਨੇ ਜੋ ਉਸ ਨੂੰ ਨਿਸ਼ਾਨੀ ਦਿੱਤੀ ਸੀ, ਉਸ ਨੂੰ ਦਿਖਾ ਕੇ ਉਹਦੇ ਸਿਪਾਹੀਆਂ ਨੇ ਰਾਜੇ ਨੂੰ ਮਿਲਵਾ ਦਿੱਤਾ।
ਤਾਂ ਉਸ ਦੀ ਘਰਵਾਲੀ ਨੇ ਉਸ ਨੂੰ ਘਰੋਂ ਸਮਝਾ ਕੇ ਤੋਰਿਆ ਸੀ ਕਿ ਤੂੰ ਆਪ ਕੁਝ ਨਾ ਮੰਗੀਂ, ਕਿਉਂਕਿ ਇਹ ਨਹੀਂ ਪਤਾ ਤੂੰ ਕੋਈ ਛੋਟੀ ਚੀਜ਼ ਮੰਗ ਲਵੇਂ, ਪਰ ਰਾਜਾ ਤੈਨੂੰ ਕੋਈ ਵੱਡੀ ਚੀਜ਼ ਦੇਣ ਵਾਸਤੇ ਸੋਚ ਰਿਹਾ ਹੋਵੇ। ਘਰਵਾਲੀ ਸਮਝਾਉਣ ਲੱਗੀ ਕਿ ਤੁਸੀਂ ਰਾਜੇ ਨੂੰ ਕਹਿਣਾ ਹੈ ਕਿ ਰਾਜਾ ਜੀ, ਜੋ ਮੈਂ ਤੁਹਾਡੀ ਜਾਨ ਬਚਾਈ ਹੈ, ਤਾਂ ਉਸ ਦਾ ਜੋ ਇਨਾਮ ਬਣਦਾ ਹੈ ਤੁਸੀਂ ਆਪਣੇ ਆਪ ਮੈਨੂੰ ਦੇ ਦੇਵੋ। ਤਾਂ ਲੱਕੜਹਾਰੇ ਨੇ ਜਾ ਕੇ ਉਸੇ ਤਰ੍ਹਾਂ ਰਾਜੇ ਦੇ ਅੱਗੇ ਨਮਸਕਾਰ ਕੀਤੀ ਅਤੇ ਰਾਜੇ ਨੇ ਝੱਟ ਹੀ ਉਸ ਲੱਕੜਹਾਰੇ ਨੂੰ ਪਛਾਣ ਲਿਆ ਅਤੇ ਆਪਣੇ ਦਰਬਾਰ ਦੇ ਵਿੱਚ ਸਾਰੇ ਹੀ ਸਿਪਾਹੀਆਂ ਨਾਲ, ਆਪਣੇ ਵਜ਼ੀਰ ਨਾਲ ਉਸ ਦੀ ਜਾਣ ਪਛਾਣ ਕਰਵਾਈ। ਰਾਜ ਦਰਬਾਰ ਦੇ ਵਿੱਚ ਸਾਰਿਆਂ ਨੂੰ ਦੱਸਿਆ ਕਿ ਇਸ ਲੱਕੜਹਾਰੇ ਨੇ ਕੱਲ੍ਹ ਮੇਰੀ ਜਾਨ ਬਚਾਈ ਹੈ, ਨਹੀਂ ਤਾਂ ਮੈਂ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੋਣਾ ਸੀ। ਤਾਂ ਰਾਜਾ ਉਸ ਲੱਕੜਹਾਰੇ ਨੂੰ ਪੁੱਛਣ ਲੱਗਿਆ ਕਿ ਦੱਸ, ਤੈਨੂੰ ਇਨਾਮ ਦੇ ਵਿੱਚ ਕੀ ਚਾਹੀਦਾ ਹੈ? ਤਾਂ ਉਹ ਲੱਕੜਹਾਰਾ ਕਹਿਣ ਲੱਗੇ ਕਿ ਮਹਾਰਾਜ, ਤੁਸੀਂ ਆਪਣੇ ਆਪ ਮੈਨੂੰ ਕੋਈ ਇਨਾਮ ਦੇ ਦੇਵੋ। ਤਾਂ ਜੋ ਰਾਜੇ ਹੁੰਦੇ ਸਨ, ਉਹ ਵਜ਼ੀਰ ਦੀ ਸਲਾਹ ਦੇ ਨਾਲ ਹੀ ਕੋਈ ਕੰਮ ਕਰਦੇ ਸਨ। ਰਾਜੇ ਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਦੱਸੋ, ਇਸ ਨੂੰ ਇਨਾਮ ਦੇ ਵਿੱਚ ਕੀ ਦਈਏ? ਤਾਂ ਵਜ਼ੀਰ ਕਹਿਣ ਲੱਗਾ ਕਿ ਮਹਾਰਾਜ, ਇਸ ਦੇ ਕੰਮ ਦੇ ਨਾਲ ਦਾ ਕੋਈ ਕੰਮ ਇਸ ਨੂੰ ਦੇ ਦੇਵੋ। ਤਾਂ ਰਾਜਾ ਕਹਿਣ ਲੱਗਿਆ ਕਿ ਜਿਹੜਾ ਆਪਣੇ ਕੋਲ ਚੰਦਨ ਦਾ ਬਾਗ ਹੈ, ਉਹ ਇਸ ਦੇ ਨਾਮ ਕਰਵਾ ਦੇਵੋ, ਕਿਉਂਕਿ ਸਾਧ ਸੰਗਤ ਜੀ, ਜਿਹੜੀ ਚੰਦਨ ਦੀ ਲੱਕੜ ਹੈ, ਉਹ ਬਹੁਤ ਬੇਸ਼ਕੀਮਤੀ ਹੈ। ਤਾਂ ਰਾਜੇ ਨੇ ਚੰਦਨ ਦਾ ਜਿਹੜਾ ਬਾਗ ਸੀ, ਉਹ ਲੱਕੜਹਾਰੇ ਦੇ ਨਾਮ ਕਰਵਾ ਦਿੱਤਾ। ਤਾਂ ਲੱਕੜਹਾਰਾ ਖੁਸ਼ ਹੋ ਕੇ ਆਪਣੇ ਘਰ ਚਲਾ ਗਿਆ। ਪਰ ਲੱਕੜਹਾਰੇ ਨੂੰ ਇਹ ਨਹੀਂ ਪਤਾ ਵੀ ਇਹ ਲੱਕੜ ਕਿੰਨੀ ਕੁ ਕੀਮਤੀ ਹੈ। ਲੱਕੜਹਾਰੇ ਦਾ ਕੰਮ ਸੀ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਲਿਆਉਣਾ, ਉਹਦੇ ਕੋਲੇ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਦੇਣਾ। ਤੇ ਜਦੋਂ ਘਰ ਗਿਆ, ਆਪਣੀ ਘਰਵਾਲੀ ਨੂੰ ਦੱਸਿਆ ਕਿ ਰਾਜੇ ਨੇ ਚੰਦਨ ਦਾ ਬਾਗ ਮੇਰੇ ਨਾਮ ਕਰਵਾ ਦਿੱਤਾ ਹੈ, ਹੁਣ ਮੈਨੂੰ ਜੰਗਲ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ, ਮੈਂ ਆਪਣੇ ਬਾਗ ਦੇ ਵਿੱਚੋਂ ਹੀ ਲੱਕੜਾਂ ਕੱਟ ਕੇ ਲਿਆਇਆ ਕਰਾਂਗਾ। ਤਾਂ ਸਾਧ ਸੰਗਤ ਜੀ, ਉਹਨੇ ਹਰ ਰੋਜ਼ ਉਸੇ ਤਰ੍ਹਾਂ ਜੋ ਕੰਮ ਕਰਦਾ ਸੀ, ਉਹ ਚੰਦਨ ਦੀਆਂ ਲੱਕੜਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹਨਾਂ ਦੇ ਕੋਲੇ ਬਣਾ ਕੇ ਬਾਜ਼ਾਰ ਦੇ ਵਿੱਚ ਵੇਚਣੇ ਸ਼ੁਰੂ ਕਰ ਦਿੱਤੇ।
ਸਮਾਂ ਲੰਘਦਾ ਗਿਆ ਤਾਂ ਇੱਕ ਵਾਰ ਰਾਜੇ ਨੂੰ ਚੰਦਨ ਦੀ ਲੱਕੜ ਦੀ ਲੋੜ ਪੈ ਗਈ। ਉਸਨੇ ਵਜ਼ੀਰ ਨੂੰ ਕਿਹਾ ਕਿ ਜਾਓ, ਉਸ ਲੱਕੜਹਾਰੇ ਤੋਂ ਚੰਦਨ ਦੀ ਲੱਕੜ ਲੈ ਕੇ ਆਓ, ਅਤੇ ਨਾਲ ਇਹ ਕਿਹਾ ਕਿ ਫ੍ਰੀ ਨਹੀਂ ਲੈ ਕੇ ਆਉਣੀ, ਮੁਫਤ ਦੇ ਵਿੱਚ ਚੰਦਨ ਦੀ ਲੱਕੜ ਨਹੀਂ ਲੈ ਕੇ ਆਉਣੀ, ਤੁਸੀਂ ਇਸ ਦੇ ਬਦਲੇ ਉਹਨੂੰ ਸੋਨੇ ਦੀਆਂ ਮੋਹਰਾਂ ਦੇ ਕੇ ਆਉਣੀਆਂ ਹਨ। ਤਾਂ ਜਦੋਂ ਵਜ਼ੀਰ ਲੱਕੜ ਲੈਣ ਵਾਸਤੇ ਤੁਰ ਪਿਆ ਤਾਂ ਉਹ ਆਪਣੇ ਮਨ ਦੇ ਵਿੱਚ ਸੋਚ ਰਿਹਾ ਸੀ ਕਿ ਸ਼ਾਇਦ ਲੱਕੜਹਾਰਾ ਬਹੁਤ ਅਮੀਰ ਹੋ ਗਿਆ ਹੋਣਾ, ਉਸਨੇ ਚੰਦਨ ਵੇਚ-ਵੇਚ ਕੇ ਆਪਣਾ ਬਹੁਤ ਵੱਡਾ ਮਹਿਲ ਬਣਾ ਲਿਆ ਹੋਣਾ, ਤਾਂ ਬਹੁਤ ਸੁਖੀ ਜੀਵਨ ਬਤੀਤ ਕਰ ਰਿਹਾ ਹੋਣਾ। ਤਾਂ ਉਹ ਵਜ਼ੀਰ ਪੁੱਛਦਾ ਪੁਛਾਉਂਦਾ ਉਸ ਲੱਕੜਹਾਰੇ ਦੇ ਘਰ ਚੱਲਾ ਗਿਆ। ਜਦੋਂ ਜਾ ਕੇ ਦੇਖਿਆ, ਲੱਕੜਹਾਰੇ ਦੇ ਉਹੀ ਹਾਲਾਤ, ਉਸੇ ਤਰ੍ਹਾਂ ਕੋਲੇ ਦੇ ਨਾਲ ਲਿਬੜਿਆ ਹੋਇਆ ਘਰ ਦੇ ਵਿੱਚੋਂ ਬਾਹਰ ਆ ਰਿਹਾ ਸੀ। ਤੇ ਜਦੋਂ ਵਜ਼ੀਰ ਨੇ ਉਸ ਦੀ ਹਾਲਤ ਦੇਖੀ ਤਾਂ ਉਸਨੇ ਕਿਹਾ ਕਿ ਤੇਰੀ ਤਾਂ ਉਸੇ ਤਰ੍ਹਾਂ ਦੀ ਹਾਲਤ ਹੈ ਜਿਸ ਤਰ੍ਹਾਂ ਅਸੀਂ ਤੇਰੇ ਨਾਮ ਚੰਦਨ ਦਾ ਜਿਹੜਾ ਬਾਗ ਸੀ ਉਹ ਤੇਰੇ ਨਾਮ ਕਰਵਾਇਆ ਸੀ। ਤੇ ਲੱਕੜਹਾਰਾ ਕਹਿਣ ਲੱਗਿਆ ਕਿ ਮੇਰੀ ਹਾਲਤ ਤਾਂ ਇਹੋ ਜਿਹੀ ਰਹਿਣੀ ਹੈ, ਮੈਂ ਲੱਕੜਾਂ ਕੱਟਦਾ ਹਾਂ, ਉਸ ਨੂੰ ਕੋਲਾ ਬਣਾ ਕੇ ਜੰਗਲ ਦੇ ਵਿੱਚ ਵੇਚ ਆਉਂਦਾ ਹਾਂ, ਬਾਜ਼ਾਰਾਂ ਦੇ ਵਿੱਚ ਵੇਚ ਆਉਂਦਾ ਹਾਂ। ਤਾਂ ਜਦੋਂ ਇਹ ਗੱਲ ਵਜ਼ੀਰ ਨੇ ਸੁਣੀ ਤਾਂ ਉਹ ਮੱਥੇ ਤੇ ਹੱਥ ਮਾਰਨ ਲੱਗ ਪਿਆ, ਕਿਉਂਕਿ ਉਸ ਲੱਕੜਹਾਰੇ ਨੇ ਸਾਰਾ ਹੀ ਜੰਗਲ ਚੰਦਨ ਦਾ ਵੱਢ ਵੱਢ ਕੇ ਉਹਦੇ ਕੋਲੇ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਦਿੱਤਾ ਸੀ। ਤਾਂ ਉਸ ਵਜ਼ੀਰ ਨੇ ਪੁੱਛਿਆ ਕਿ ਤੇਰੇ ਕੋਲ ਕੋਈ ਲੱਕੜ ਹੈ ਚੰਦਨ ਦੀ ਹੋਰ? ਤਾਂ ਉਸ ਲੱਕੜਹਾਰੇ ਨੇ ਆਪਣੀ ਕੁਹਾੜੀ ਦੇ ਵਿੱਚ ਇੱਕ ਦਸਤਾ ਪਾਇਆ ਹੋਇਆ ਸੀ। ਉਸ ਬਾਗ ਦੇ ਵਿੱਚੋਂ ਚੰਦਨ ਦੀ ਲੱਕੜ ਨੂੰ ਕੱਟ ਕੇ ਆਪਣੀ ਕੁਹਾੜੀ ਦੇ ਵਿੱਚ ਦਸਤਾ ਪਾ ਲਿਆ ਸੀ। ਉਸਨੇ ਕਿਹਾ ਕਿ ਮੈਂ ਜੰਗਲ ਤਾਂ ਹੁਣ ਕੱਟ ਦਿੱਤਾ ਹੈ, ਤਾਂ ਮੇਰੇ ਕੋਲ ਬਸ ਇੱਕ ਆਹ ਜਿਹੜੀ ਕੁਹਾੜੀ ਦੇ ਵਿੱਚ ਲੱਕੜ ਪਾਈ ਹੋਈ ਹੈ, ਇਹੀ ਰਹਿੰਦੀ ਹੈ। ਤਾਂ ਉਹ ਵਜ਼ੀਰ ਕਹਿਣ ਲੱਗਿਆ ਕਿ ਰਾਜੇ ਨੂੰ ਚੰਦਨ ਦੀ ਲੱਕੜ ਚਾਹੀਦੀ ਹੈ। ਉਸ ਛੋਟੀ ਜਿਹੀ ਲੱਕੜ ਵਾਸਤੇ ਵਜ਼ੀਰ ਨੇ ਉਸ ਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ। ਜਦੋਂ ਸੋਨੇ ਦੀਆਂ ਮੋਹਰਾਂ ਉਹ ਲੱਕੜਹਾਰੇ ਨੇ ਦੇਖੀਆਂ ਤਾਂ ਉਹ ਪਛਤਾਉਣ ਲੱਗ ਪਿਆ ਕਿ ਇੰਨੀ ਕੀਮਤ ਚੰਦਨ ਦੀ, ਮੈਂ ਚੰਦਨ ਦਾ ਬਾਗ ਸਾਰਾ ਹੀ ਵੱਢ ਵੱਢ ਕੇ ਕੋਲੇ ਬਣਾ ਕੇ ਉਹਨੂੰ ਬਾਜ਼ਾਰਾਂ ਦੇ ਵਿੱਚ ਵੇਚ ਦਿੱਤਾ।
ਇਸੇ ਤਰ੍ਹਾਂ ਜਿਸ ਤਰ੍ਹਾਂ ਲੱਕੜਹਾਰਾ ਉਸ ਚੰਦਨ ਦੀ ਕੀਮਤ ਨਹੀਂ ਸਮਝ ਸਕਿਆ, ਉਸੇ ਤਰ੍ਹਾਂ ਹੀ ਜਿਹੜਾ ਮਨੁੱਖ ਹੈ ਉਹਨੂੰ ਆਪਣੇ ਇਸ ਸਰੀਰ ਦੀ ਕੀਮਤ ਨਹੀਂ ਪਤਾ ਕਿ ਸਾਡੇ ਸਰੀਰ ਦੀ ਕੀਮਤ ਕੀ ਹੈ, ਇਹ ਸਰੀਰ ਸਾਨੂੰ ਪਰਮਾਤਮਾ ਨੇ ਕਿਸ ਕੰਮ ਦੇ ਲਈ ਦਿੱਤਾ ਹੈ। ਪਰਮਾਤਮਾ ਦੀ ਪ੍ਰਾਪਤੀ ਵਾਸਤੇ ਸਾਨੂੰ ਇਹ ਸਰੀਰ ਮਿਲਿਆ ਹੈ, ਪਰ ਆਪਾਂ ਇਸ ਨੂੰ ਨਸ਼ਿਆਂ ਦੇ ਵਿੱਚ, ਵਿਸ਼ੇ ਵਿਕਾਰਾਂ ਦੇ ਵਿੱਚ ਖਰਾਬ ਕਰ ਰਹੇ ਹਾਂ। ਇਸੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਭਾਈ, ਆਪਾਂ ਨੂੰ ਹਰ ਰੋਜ਼ ਇਹ ਪੰਕਤੀ ਪੜ੍ਹਨੀ ਚਾਹੀਦੀ ਹੈ ਕਿ ਏ ਸ਼ਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਕਿ ਅਸੀਂ ਦੁਨੀਆ ਤੇ ਆ ਕੇ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਪਰਮਾਤਮਾ ਦਾ ਸਿਮਰਨ ਨਹੀਂ ਕੀਤਾ। ਅਸੀਂ ਹਰ ਵੇਲੇ ਕੰਮਾਂ ਕਾਰਾਂ ਦੇ ਵਿੱਚ ਖਚਤ ਰਹਿੰਦੇ ਹਾਂ। ਸਵੇਰੇ ਚਲੇ ਜਾਂਦੇ ਹਾਂ, ਸ਼ਾਮ ਨੂੰ ਫਿਰ ਆ ਜਾਂਦੇ ਹਾਂ। ਸਾਰਾ ਹੀ ਆਪਣਾ ਜਿਹੜਾ ਦਿਨ ਹੈ ਉਹ ਕੰਮਾਂ ਕਾਰਾਂ ਦੇ ਵਿੱਚ ਬਤੀਤ ਕਰ ਦਿੰਦੇ ਹਾਂ। ਨਾ ਹੀ ਅਸੀਂ ਅੰਮ੍ਰਿਤ ਵੇਲਾ ਸੰਭਾਲਦੇ ਹਾਂ। ਤਾਂ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਬੰਦੇ ਖੋਜ ਦਿਲ ਹਰ ਰੋਜ਼। ਸਾਨੂੰ ਹਰ ਰੋਜ਼ ਆਪਣਾ ਮਨ, ਆਪਣਾ ਦਿਲ ਖੋਜਣਾ ਚਾਹੀਦਾ ਹੈ ਕਿ ਅਸੀਂ ਦਿਨ ਦੇ ਵਿੱਚ ਕਿਸੇ ਦਾ ਬੁਰਾ ਤਾਂ ਨਹੀਂ ਕੀਤਾ, ਕਿਸੇ ਦਾ ਮਾੜਾ ਤਾਂ ਨਹੀਂ ਸੋਚਿਆ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਦੋਂ ਕਹਿੰਦੇ ਅਸੀਂ ਇਸ ਤਰ੍ਹਾਂ ਦੀ ਸੋਚ ਰੱਖਾਂਗੇ ਤਾਂ ਫਿਰ ਸਾਨੂੰ ਕੋਈ ਪਰੇਸ਼ਾਨੀ ਨਹੀਂ ਆਵੇਗੀ। ਸਾਡਾ ਜਿਹੜਾ ਜੀਵਨ ਹੈ ਉਹ ਬਹੁਤ ਸੁਖੀ ਬਤੀਤ ਹੋਵੇਗਾ। ਇਸ ਕਰਕੇ ਸਤਿਗੁਰੂ ਜੀ ਵਾਰ-ਵਾਰ ਆਪਣੀ ਗੁਰਬਾਣੀ ਦੇ ਵਿੱਚ ਸਾਨੂੰ ਇਹੀ ਸਮਝਾਉਣਾ ਕਰਦੇ ਹਨ ਕਿ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਕਿ ਸਾਨੂੰ ਹਮੇਸ਼ਾ ਹੀ ਪਰਮਾਤਮਾ ਦੇ ਗੁਣ ਗਾਉਂਦੇ ਰਹਿਣੇ ਚਾਹੀਦਾ ਹੈ। ਤਾਂ ਹੀ ਜਿਹੜਾ ਸਾਡਾ ਇਹ ਜੀਵਨ ਹੈ, ਇਹ ਦੁਨੀਆ ਤੇ ਆਇਆ ਸਾਡਾ ਜੀਵਨ ਫੇਰ ਹੀ ਸਫਲ ਹੋਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।